ਇੱਕੋ ਹੀ ਫੋਨ ਕਾਲ ਤੇ ਦੋ ਮੁੰਡੇ ਅਤੇ ਇੱਕ ਕੁੜੀ, ਇਹ ਮੁੰਡਾ ਕੁੜੀ ਆਪਸ ਦੇ ਵਿੱਚ ਪ੍ਰੇਮੀ ਪ੍ਰੇਮਿਕਾ ਦੱਸੇ ਜਾ ਰਹੇ ਨੇ, ਪਰ ਇੱਕ ਦੂਸਰੇ ਮੁੰਡੇ ਨੂੰ ਵੀ ਜਦੋਂ ਐਡ ਕੀਤਾ ਜਾਂਦਾ ਹੈ ਕਾਲ ਦੇ ਵਿੱਚ ਤਾਂ ਲੰਬੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਇਹ ਮਾਮਲਾ ਲੜਾਈ ਝਗੜੇ ਤੱਕ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਮੁੰਡੇ ਦੀ ਜਾਨ ਚਲੀ ਜਾਂਦੀ ਹੈ। ਇਹ ਉਹੀ ਮੁੰਡਾ ਹੈ ਜਿਸਨੇ ਕਿ ਆਪਣੀ ਪ੍ਰੇਮਿਕਾ ਨੂੰ ਵਿਦੇਸ਼ ਭੇਜਣ ਦੇ ਲਈ ਲੱਖਾਂ ਹੀ ਰੁਪਏ ਖਰਚ ਕਰ ਦਿੱਤੇ, ਟਿਕਟ ਤੱਕ ਦੇ ਪੈਸੇ ਉਸ ਨੂੰ ਦਿੱਤੇ, ਪਰ ਹੁਣ ਜਦੋਂ ਕੁੜੀ ਇੰਗਲੈਂਡ ਪਹੁੰਚ ਗਈ ਤਾਂ ਉਹ ਆਪਣੇ ਕੋਲ ਮੁੰਡੇ ਨੂੰ ਬੁਲਾਉਣ ਤੋਂ ਮੁੱਕਰ ਜਾਂਦੀ ਹੈ ਅਤੇ ਇਸ ਮਗਰੋਂ ਇਸ ਸਰਦਾਰ ਮੁੰਡੇ ਦੀ ਜਾਨ ਚਲੀ ਜਾਂਦੀ ਹੈ। ਪਟਿਆਲਾ ਦੇ ਪਿੰਡ ਨਸੂਪੁਰ ਦਾ ਇਹ ਮਾਮਲਾ, ਜਿੱਥੇ ਕੁਲਵਿੰਦਰ ਸਿੰਘ ਨਾਮ ਦਾ ਇਹ ਮੁੰਡਾ WhatsApp ਤੇ ਗੱਲ ਕਰਨ ਤੋਂ ਬਾਅਦ ਆਪਣੀ ਜਾਨ ਗਵਾ ਬੈਠਾ ਹੈ। ਇਸ ਕਾਲ ਦੇ ਵਿੱਚ ਹੀ ਰਸਨਪ੍ਰੀਤ ਨਾਮ ਦਾ ਇੱਕ ਹੋਰ ਮੁੰਡਾ ਵੀ ਜੁੜਿਆ ਸੀ, ਕੁੜੀ ਨੂੰ ਲੈ ਕੇ ਚੱਲ ਰਹੀ ਸੀ ਅਤੇ ਐਸੀ ਹੀ ਗਰਮਾ ਗਰਮੀ ਦੇ ਵਿੱਚ ਕੁਲਵਿੰਦਰ ਸਿੰਘ ਨੇ ਆਪਣੀ ਜਾਨ ਗਵਾਈ ਹੈ। ਪਤਾ ਲੱਗਿਆ ਕਿ ਲੜਕੀ ਦੋ ਮਹੀਨੇ ਪਹਿਲਾਂ ਹੀ ਯੂਕੇ ਗਈ ਸੀ ਅਤੇ ਹੁਣ ਜਦੋਂ ਕੁਲਵਿੰਦਰ ਸਿੰਘ ਨੇ ਉਸ ਨੂੰ ਬਾਹਰ ਭੇਜਣ ਦੇ ਲਈ ਕਰੀਬ ਸੱਤ ਲੱਖ ਰੁਪਏ ਵੀ ਖਰਚ ਦਿੱਤੇ ਸਨ, ਉਸ ਨੂੰ ਝੂਠੇ ਸੁਪਨੇ ਵੀ ਉਹ ਕੁੜੀ ਦਿਖਾਉਂਦੀ ਰਹੀ ਅਤੇ ਅੰਤ ਦੇ ਵਿੱਚ ਅਜਿਹਾ ਧੋਖਾ ਕੀਤਾ ਕਿ ਮੁੰਡਾ ਆਪਣੀ ਜਾਨ ਤੋਂ ਹੱਥ ਧੋ ਬੈਠਾ। ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਰਾਤ ਨੂੰ ਕਰੀਬ ਬਾਰਾਂ ਵਜੇ ਤੱਕ ਮੁੰਡਾ ਕੁੜੀ ਦੇ ਨਾਲ ਫੋਨ ਤੇ ਗੱਲਬਾਤ ਕਰਦਾ ਰਿਹਾ ਤੇ ਬਾਅਦ ਦੇ ਵਿੱਚ ਇਹ ਮਾੜੀ ਘਟਨਾ ਵਾਪਰੀ ਹੈ। ਪਰਿਵਾਰਕ ਮੈਂਬਰਾਂ ਨੇ ਕੋਮਲਪ੍ਰੀਤ ਨਾਮ ਦੀ ਕੁੜੀ ਦੇ ਖਿਲਾਫ ਇਹ ਮਾਮਲਾ ਦਰਜ ਕਰਵਾਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ। ਪਰ ਪ੍ਰੇਮ ਸਬੰਧਾਂ ਦੇ ਚੱਲਦੇ ਹੋਏ ਹੀ ਇੱਕ ਮਾੜੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਮਾਪਿਆਂ ਨੇ ਆਪਣਾ ਜਵਾਨ ਪੁੱਤ ਗਵਾ ਦਿੱਤਾ ਹੈ।
ਕਾਬਲ ਸਿੰਘ ਜੀ।
ਹੈ ਜੀ?
ਕਾਬਲ ਸਿੰਘ।
ਕਾਬਲ ਸਿੰਘ ਜੀ।
ਹਾਂਜੀ, ਇਹ ਭਤੀਜਾ ਜੀ ਮੇਰਾ।
ਕਿਉਂ ਮਾਰੀ ਇਹਨੇ?
ਇਹ ਮਾਰੇ ਜੀ ਕੁੜੀ ਦਾ, ਮਤਲਬ ਕਿ ਕੁੜੀ ਨੇ ਆਖਿਆ ਸੀ ਮੈਨੂੰ ਬਾਹਰ ਘੱਲ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ।
ਹਾਂ। ਹੂੰ।
ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ, ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਹੂੰ।
ਰਾਤ ਨੂੰ ਵੀ ਜਵਾਬ ਦੇ ਗਈ।
ਬਹਿਸ ਹੁੰਦੀ ਰਹੀ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਬਹਿਸ ਹੋਈ ਏ, ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ।
ਹੂੰ।
ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਇਹਨਾਂ ਦੀ। ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ ਹੈ।
ਨਹੀਂ, ਮਤਲਬ ਕਿ ਲੜਕੀ ਕਿੱਥੇ ਦੀ ਸੀ ਇਹ?
ਲੜਕੀ ਪਟਿਆਲੇ ਦੀ ਹੈ,
ਪਟਿਆਲੇ ਦੀ।
ਪਟਿਆਲੇ ਦੀ।
ਪਟਿਆਲੇ ਦੀ ਹੈ।
ਇਹ ਪੈਸੇ ਇਹਨੇ ਲਾਏ ਸੀ?
ਇਹਨੇ ਲਏ ਸੀ
ਪੈਸੇ ਇਹਨੇ ਲੈ ਲਏ ਕੁਲ- ਕੁਲਵਿੰਦਰ ਸਿੰਘ।
ਕਿੰਨੇ ਰੁਪਏ, ਕਿੰਨੇ ਲੱਖ ਰੁਪਏ ਲਾਏ?
ਸੱਤ ਲੱਖ ਪਹਿਲਾਂ ਜੀ, ਪੰਜਾਹ ਹਜ਼ਾਰ ਫਿਰ।
ਕਿੰਨੇ ਪੈਸੇ ਲਾਏ ਸੀ?
ਸੱਤ ਲੱਖ ਅਹ, ਪਹਿਲੋਂ ਤੇ ਪੰਜਾਹ ਹਜ਼ਾਰ ਫਿਰ।
ਨਾਮ ਕੀ ਸੀ ਲੜਕੀ ਦਾ?
ਕੁਲਵ- ਕੁਲਵਿੰਦਰ ਕੋਮਲ, ਕੋਮਲਪ੍ਰੀਤ।
ਲਖਵਿੰਦਰ ਸਿੰਘ ਜੀ, ਲਖਵਿੰਦਰ ਸਿੰਘ ਜੀ।
ਹੈ ਜੀ? ਲਖਵਿੰਦਰ ਸਿੰਘ, ਕੀ ਮਾਰ
ਸਟੇਟ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ।
ਹੂੰ।
ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਇੰਗਲੈਂਡ ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ। ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ ਦੋ ਘੰਟੇ, ਤੇ ਮੋਬਾਈਲ ਉਦੋਂ ਕੰਨ ਨੂੰ ਸੀ ਇਹਦਾ। ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਲਿਜਾਣਾ, ਪੰਜਾਹ ਹਜ਼ਾਰ ਦੀ ਟਿਕਟ ਵੀ ਉਹਨੂੰ ਕਰਾ ਲਈ ਸਭ ਬਾਅਦ ਚ।
ਉਦੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਉਹ।
ਅੱਛਾ, ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ। ਹਾਂਜੀ।
ਹਾਂਜੀ।
ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਉਹਦੇ ਉਹਦੇ ਨਾਲ ਤੇ ਬਹਿਸ ਚੱਲੀ ਹੈ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ।
ਅੱਛਾ।
ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਨਾਲ ਮਾਂ ਨਾਲ
ਕਿੰਨੇ ਪੈਸੇ ਲਾਏ ਸੀ ਨੇ ਲੜਕੀ ਨੂੰ ਭੇਜਣ ਵਾਸਤੇ?
ਇਹ ਸਾਢੇ ਕੁ ਸੱਤ ਲੱਖ ਲਾਏ ਤੇ ਪੰਜਾਹ ਹਜ਼ਾਰ ਦੀ ਟਿਕਟ ਹੋਣੀ।
ਸਾਢੇ ਸੱਤ।
ਸਾਰੇ ਪ੍ਰੂਫ ਨੇ ਜੀ ਇਹਦੇ ਕੋਲ।
ਕਰੀਬ ਮੈਨੂੰ ਦਸ ਗਿਆਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਕਿ ਉਹਦਾ ਭਾਣਜਾ ਸੀਗਾ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਮਸ਼ਹੂਰਪੁਰ, ਠੀਕ ਹੈ। ਇਹ ਜੋ ਮ- ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ।
ਹੂੰ
ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਅਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ।
ਹੂੰ
ਅਤੇ ਇੱਕ ਰਾਤ ਜੋ ਨ- ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਅਤੇ ਇਹ ਆਪਣੇ ਵੀਡੀਓ ਕਾਨਫਰੰਸ ਆਪਣੇ ਕਾਨਫਰੰਸ ਦੇ ਮ- ਮੋਬਾਇਲ 'ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨੇ ਕੁਛ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਅਤੇ ਇਹਨਾਂ ਨੇ ਅ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ ਸੱਤ ਲੱਖ ਰੁਪਈਆ ਇਹਨੂੰ ਅ, ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ ਹੂੰ
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਾਰਵਾਈ।
ਕਿੰਨ ਹੂੰ
ਪਰ ਸੀਗਾ ਮੋਬਾਇਲ ਮੋਬਾਇਲ ਰੱਖ ਰੱਖਿਆ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਅਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ ਇਹਨੇ।
ਤੇ ਹੁਣ ਤੱਕ ਕੀ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ ਅਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਤੁਹਾਨੂੰ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਅਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ। ਉਹ ਬਾਕ
ਕਿੰਨੇ ਗੋਲੀਆਂ ਤੁਸੀਂ ਦੇਖਿਆ ਹੋਣਾ ਮੌਕੇ 'ਤੇ ਜਾ ਕੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਆਇਆ, ਇੱਕੋ ਗੋਲੀ ਲੱਗੀ ਹੋਈ ਆ, ਠੀਕ।